ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਅਮਰਤ ਹੋਣਾ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ। ਸੋ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਦਿਖਾਈਆਂ ਨੇ ਤੁਹਾਨੂੰ, ਇਸ ਘਰੋਂ ਪਸ਼ੂ ਦਿਖਾਉਂਦੇ ਰਹੀਦਾ। ਜਦੋਂ ਵੀ ਵਪਾਰ ਲਾਈਨ ਦੇ ਵਿੱਚ ਨਵੇਂ ਪਸ਼ੂ ਆਉਂਦੇ ਆ, ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਤੋਂ ਪੰਜ ਨਗ ਨੇ, ਠੀਕ ਹੈ ਜੀ। ਇੱਕ ਕੱਟੀ ਦਿਖਾ ਦਿਆਂਗੇ, ਕੋਈ ਸ਼ੌਂਕ ਨਾਲ ਭਰਾ ਕੋਈ ਅੱਗੇ ਸਾਂਭਣੀ ਚਾਹੁੰਦਾ, ਤਿਆਰ ਕਰਨੀ ਚਾਹੁੰਦਾ ਤੇ ਇੱਕ ਕੱਟੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਦੋ ਵਹਿੜਾਂ ਨੇ ਸੂਈਆਂ ਸਵਾਈਆਂ, ਇੱਕ ਤੋਕੜ ਗੱਬਣ, ਇੱਧਰ ਤੁਸੀਂ ਆ ਮੱਝ ਦੇਖ ਲਓ, ਠੀਕ ਹੈ ਜੀ। ਇੱਕ ਸੱਜਰ ਬਿਲਕੁਲ ਤਾਜੀ ਸੂਈ ਤੁਹਾਨੂੰ ਇੱਕ ਝੋਟੀ ਦਿਖਾ ਦਿਆਂਗੇ, ਠੀਕ ਹੈ ਜੀ। ਫੁੱਲ ਵਜਨ ਲੋਡ ਦੇ ਵਿੱਚ ਆ। ਸੋ ਇਹ ਟੋਟਲ ਚਾਰ ਪਸ਼ੂ ਦੁਧਾਰੂ ਜਿਹੜੀ ਹੁਣ ਮੌ- ਮੌਕੇ ਤੇ ਬਿਲਕੁਲ, ਠੀਕ ਹੈ ਜੀ, ਹਾਜ਼ਰ ਆ। ਇੱਕ ਕੱਟੀ ਹੈ, ਕੋਈ ਭਰਾ ਚਲੋ ਸ਼ੌਂਕ ਨਾਲ ਅੱਗੇ ਲੈ ਕੇ ਜਾਣਾ ਚਾਹੁੰਦਾ। ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਹੈ ਕਿ ਚੰਗੀ ਸਾਫ ਸੁਥਰੀ ਕੱਟੀ ਨਿਕਲੇ ਤਾਂ ਜ਼ਰੂਰ ਦੱਸੋ। ਤੇ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿਆਂਗੇ। ਅੱਜ ਪੰਜ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਨੌ ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ ਅੰਮ੍ਰਿਤ ਦੇ ਨਾਲ, ਲੈ ਲੈਨੇ ਇਹਨਾਂ ਪੰਜਾਂ ਨਗਾਂ ਦੀ ਡਿਟੇਲ। ਸਭ ਤੋਂ ਪਹਿਲਾਂ ਅੰਮ੍ਰਿਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਵਧੀਆ ਅੰਮ੍ਰਿਤ, ਠੀਕ ਠਾਕ ਵੀਰੇ?
ਹਾਂਜੀ ਹਾਂਜੀ।
ਹੋਰ ਕਿਵੇਂ ਚੱਲੀ ਜਾਂਦੇ ਕੰਮ ਕਾਰ?
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ।
ਠੀਕ ਆ। ਅੱਜ ਅੰਮ੍ਰਿਤ ਪੰਜ ਨਗ ਨੇ ਆਪਣੇ ਕੋਲ ਟੋਟਲ?
ਹਾਂਜੀ ਹਾਂਜੀ ਵੀਰ ਜੀ।
ਵੱਡੇ ਨਗ ਜਿਹੜੇ ਆਪਣੇ ਕੋਲ ਚਾਰ ਆ ਤੇ ਇੱਕ ਕੱਟੀ ਲਿਆਂਦੀ ਆ।
ਹਾਂਜੀ ਵੀਰ ਜੀ, ਖੀਰੀ ਕੱਟੀ ਆ।
ਠੀਕ ਆ ਮਹਾਰਾਜ।
ਹਾਂਜੀ ਹਾਂਜੀ, ਦਸ ਬਾਰਾਂ ਮਹੀਨਿਆਂ ਦੀ ਆ।
ਠੀਕ ਆ ਜੀ। ਇੱਕ ਤੋਕੜ ਗੱਬਣ ਇੱਧਰ ਅੰਮ੍ਰਿਤ ਪਹਿਲੇ ਨੰਬਰ ਤੇ ਆਪਣੇ ਕੋਲ ਇੱਕ ਮੱਝ ਖੜੀ ਆ।
ਹਾਂਜੀ ਹਾਂਜੀ।
ਕਿੰਨੇ ਮਹੀਨਿਆਂ ਦੀ ਗੱਬਣ ਆ, ਕਿੰਨਾ ਦੁੱਧ ਵੀਰੇ?
ਵੀਰੇ ਇਹਦੇ ਥੱਲੇ ਚਾਰ ਕਿਲੋ ਦੁੱਧ ਆ ਤੇ ਦੋ ਮਹੀਨਿਆਂ ਦੀ ਚੈੱਕ ਪਾਸ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ।
ਆਪਣੇ ਹੱਥੀਂ ਚੈੱਕ ਹੋ ਗਈ ਆ?
ਹਾਂਜੀ ਹਾਂਜੀ ਵੀਰ ਜੀ, ਕੋਈ ਵੀ ਆਪਦਾ ਡਾਕਟਰ ਲਿਆ ਕੇ ਵੀਰ ਚੈੱਕ ਕਰਾ ਸਕਦਾ, ਜਿਹੜਾ ਵੀ ਵੀਰ ਮਰਜ਼ੀ ਚੈੱਕ ਕਰਾ ਲੇ।
ਠੀਕ ਆ। ਠੀਕ ਆ ਜੀ।
ਹਾਂਜੀ।
ਲਓ ਵੀ ਦੋ ਮਹੀਨਿਆਂ ਦੀ ਦੋਸਤੋ ਗੱਬਣ ਚੈੱਕ ਪਾਸ ਆ, ਚਾਰ ਕਿਲੋ ਦੁੱਧ ਆ। ਅੱਗੇ ਤੀਜੇ ਲਈ ਗੱਬਣ ਆ ਕਿ ਕਿਵੇਂ?
ਹਾਂਜੀ ਜੀ, ਤੀਜੇ ਲਈ, ਦੂਜਾ ਸੂਆ।
ਠੀਕ ਆ ਜੀ, ਦੂਜਾ ਸੂਆ ਗਾ, ਤੀਜੇ ਲਈ ਗੱਬਣ ਆ।
ਹਾਂਜੀ।
ਤੇ ਹੁਣ ਮਿਲਦੀ ਪਹਾੜੇ ਤੇ?
ਵੀਰੇ ਉੱਥੇ ਪਹਾੜੇ ਤੇ ਆਪਣੇ ਤੋਂ ਟੀਕਾ ਲਿਆ ਐਵੇਂ ਆਖਾਂ ਤੁਹਾਨੂੰ।
ਠੀਕ ਆ ਜੀ। ਲਿਆ ਅੰਮ੍ਰਿਤ ਖੋਲ ਵੀਰ।
ਹਾਂਜੀ।
ਲਓ ਦੋਸਤੋ, ਅੱਗੇ ਪਹਾੜੇ ਤੇ ਮਿਲਦੀ ਆ ਰਹੀ ਆ, ਠੀਕ ਆ ਜੀ। ਕਈ ਵਾਰ ਜਿੱਥੋਂ ਦੀ ਪ- ਪਸ਼ੂ ਜੰਮਿਆ ਪਲਿਆ ਹੋਵੇ, ਠੀਕ ਆ ਜੀ।
ਮਾੜਾ ਜਿਹਾ ਟੀਕਾ ਲਿਆ ਵਾ, ਬਾਹਲਾ ਨਹੀਂ ਵੀਰੇ, ਹੁਣ ਮਾਇਆ ਲਾਇਆ ਤੇ ਪਸਮ ਬਾਈ ਹੁਣ ਚ ਬਾਈ।
ਹਾਂ, ਠੀਕ ਆ ਜੀ। ਤੇ ਤੋਕੜ ਗੱਬਣ ਨਾਗਾ ਚਲੋ ਲਵਾਉਂਦੇ ਵੀ ਰਹਿੰਦੇ ਆ ਕਈ ਵਾਰ, ਜਦੋਂ ਇੱਕ ਥਾਂ ਤੋਂ ਦੂਜੀ।
ਹਾਂਜੀ, ਕਹਿੰਦੇ ਉਹਦਾ ਹੱਥ ਮੱਝ ਵੀਰ ਜੀ ਏਦਾਂ ਕਰ ਹੀ ਜਾਂਦਾ।
ਹਾਂ, ਠੀਕ ਆ ਜੀ।
ਹਾਂਜੀ
ਸੋ ਬਗੈਰ ਬੱਚਿਓ ਆ ਤੇ ਸਾਰੇ ਭਰਾਵਾਂ ਨੂੰ ਪਤਾ ਕਈ ਵਾਰ ਤੋਕੜ ਗੱਬਣ ਨਾਗ ਹੋਵੇ ਤੇ ਟੀਕਾ ਟੂਕਾ ਲਵਾ ਲੈਂਦੇ ਆ। ਬਾਕੀ ਆਹ ਫੇਸ ਫੂਸ ਕੁਆਲਿਟੀ ਇਹਦੀ ਮੂੰਹ ਮੱਥੇ ਦੀ ਤੁਸੀਂ ਵੇਖੋ, ਸਿੰਗ ਗੋਲ ਆ, ਠੀਕ ਆ ਜੀ। ਸੋ ਬਾਕੀ ਤੋਰੇ ਤਾਰੇ ਦੀ ਚੰਗੀ ਆ ਤੇ ਥਣ ਆਪਣੇ ਅਮਰਤ ਥੋੜਾ ਜੋੜਾ ਰੱਖਦੀ ਹੈ ਨਾ।
ਹਾਂਜੀ ਹਾਂਜੀ ਵੀਰ ਜੀ, ਦੁੱਧ ਦੇ ਹਿਸਾਬ ਨਾਲ ਰੱਖਣਾ ਜੇ, ਉਹਨੇ ਖੇਡ ਵੀ ਕਰ ਸਕਦੀ ਬਾਅਦ।
ਹਾਂ, ਹਾਂ, ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਕੋਈ ਸਾਈਡ ਸੂਟ ਦਾ ਗੱਲਬਾਤ ਨਹੀਂ ਹੈਗੀ, ਠੀਕ ਹੈ ਜੀ।
ਪਿੱਛੋਂ ਪੂਰੀ ਸਫਾਈ ਦੀ ਆ, ਉਹ ਵੀ ਠੰਡੀ ਧੀਰੀ ਆ।
ਸੋ ਚਾਰ ਥਣ ਆ, ਚਾਰੇ ਥਣ ਜਿਹੜੇ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਗੈਪ ਵੈਸੇ ਘੱਟ ਆ, ਵੈਸੇ ਸੱਜੀ ਖੱਬੀ ਬਹਿਣੀ ਦਾ ਜਿਹੜਾ ਗੈਪ ਕੋਈ ਚਾਰ ਪੰਜ ਇੰਚ ਹੈਗਾ ਆਪਸ ਵਿੱਚ, ਠੀਕ ਆ।
ਹਾਂਜੀ ਹਾਂਜੀ।
ਤੇ ਚਾਰ ਕਿਲੋ ਦੁੱਧ ਤੇ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਠੀਕ ਆ ਜੀ।
ਕੋਈ ਵੀਰ ਮੇਰਾ ਐਂ ਤਸੱਲੀ ਕਰਾ ਲੇ ਆਪਦੀ, ਡਾਕਟਰ ਕੋਈ ਇੱਥੇ ਲੈ ਆਵੇ ਜਾਂ ਆਪਦੀ ਘਰੇ ਜਾ ਕੇ ਚੈੱਕ ਕਰਾ ਕੇ ਆਪਦੀ ਤਸੱਲੀ ਕਰ ਲੇ ਫਿਰ ਪੈ।
ਧਾਰਾਂ ਅਗਲੇ ਨਾਲ ਪਿਛਲੇ ਦਾ ਬਰਾਬਰ।
ਹਾਂਜੀ ਹਾਂਜੀ।
ਤੇ ਅੰਮ੍ਰਿਤ ਕੀ ਲੈਣ ਦੇਣ ਦਾ ਵੀਰੇ?
ਮੇਰੇ ਮੁੱਲ ਜੇ ਤੇ ਮਤਲਬ ਮੈਂ ਚੌਂ ਪੰਜਾਂ ਮਹੀਨੇ ਹੁੰਦੀ ਫਿਰ ਜ਼ਿਆਦਾ ਕਰਦੇ, ਹੁਣ ਉਸ ਹਿਸਾਬ ਨਾਲ ਦੇ ਦੇਣੀ।
ਹਾਂਜੀ,
ਮੁੱਲ ਇਹਦਾ ਆਪਾਂ ਪੰਜਾਹ ਕਰਦੇ, ਪੰਤਾਲੀ ਦੀ ਹਾਂ ਨਾ ਹੀ ਆ ਜੈਸ ਨੂੰ ਹੀ ਦੇ ਹੀ ਦੇਣੀ, ਉਹ ਚ ਛੋਟ ਛੱਪਾ ਕਰਦਾ ਕੋਈ ਵੀਰ ਮੇਰਾ ਫੋਨ ਲਾਵੇ।
ਪੰਤਾਲੀ ਦੀ ਵੀ ਜਿੱਥੇ ਤੱਕ ਆਪਾਂ ਦੇ ਦੇਣੀ ਹੈ। ਲਓ ਜੀ, ਪੰਤਾਲੀ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ ਅੱਜ ਮੱਝ, ਠੀਕ ਆ ਜੀ।
ਹਾਂਜੀ
ਸੋ ਦੂਜਾ ਸੂਆ ਹੁਣ ਚੱਲ ਰਹੀ ਆ ਤੇ ਅੱਗੇ ਤੀਜੇ ਲਈ ਗੱਭਣ।
ਹਾਂਜੀ। ਸਾਂਭ ਸੰਭਾਲ ਵੀ ਬੰਦਿਆਂ ਦੀ ਹਿਸਾਬ ਦੀ ਹੀ ਦੁੱਧ ਕਰ ਸਕਦੀ, ਪੰਜ ਵੀ ਕਰ ਸਕਦੀ, ਛੇ ਵੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ, ਵਾ ਚਾਰੂ ਚੂਰੂ ਬਹੁਤ ਜ਼ਿਆਦੀ।
ਅੱਗੇ ਨੈਕਸਟ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਣੇ ਆ, ਬਹੁਤ ਖੂਬਸੂਰਤ ਆ, ਠੀਕ ਆ ਜੀ।
ਹਾਂਜੀ ਹਾਂਜੀ
ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਆ।
ਹਾਂਜੀ
ਬਾਕੀ ਪ੍ਰੋਪਰ ਤੁਸੀਂ ਵੇਖ ਕੇ ਆਪ ਅੰਡਰਸਟੈਂਡ ਕਰ ਲੈਣੀ ਗੱਲਬਾਤ ਕੀ ਆ।
ਹਾਂਜੀ।
ਆਹ ਦੇਖੋ ਜੀ, ਬਹੁਤ ਵਧੀਆ ਝੋਟੀ। ਸੂਆ ਕਿੰਨਵਾਂ ਅਮਰ ਤੇ?
ਵੀਰੇ ਤੀਜਾ ਸੂਈ ਆ, ਦੁੱਧ ਚੌਦਾਂ ਕਿਲੋ ਮਿੰਤੀ ਵਾਲਾ ਵਾ ਇਹਦੇ ਕੋਲੇ ਹੁਣ।
ਹੁਣ ਇਹ ਲੀਟਰ ਮਰਾ ਦਈਏ।
ਹਾਂਜੀ ਹਾਂਜੀ ਵੀਰ, ਕੋਈ ਮਤਲਬ ਬਾਈ ਕਰਦੀ ਮਾੜੀ ਜੀ ਮੈਂ ਉੱਨੀ ਇੱਕੀ ਦੀ, ਹਾਂ ਸਾਈਡ ਕਰ ਗਈ ਮੈਂ, ਚਲੋ ਪਹਿਲੋਂ ਪਤਾ ਲੱਗਾ ਭਾਲ ਭੂਲ ਸੀ ਮੈਂ ਦੀ।
ਆ ਆ ਬਾਈ ਸਾਈਡ ਹੈਗੀ ਆ। ਹਾਂ ਹਾਂ।
ਹਾਂਜੀ, ਤੇ ਮਗਰ ਕੱਟਾ ਵਾ ਤੇ ਉਨੱਤੀ ਤਰੀਕ ਦੀ ਮੈਂ ਸੂਈ ਵੀਰ ਜੀ।
ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ? ਉਨੱਤੀ ਦਸੰਬਰ ਦੀ ਅੱਜ ਤਕਰੀਬਨ ਕੋਈ
ਹਾਂਜੀ, ਜਿਹੜੇ ਹਿਸਾਬ ਨਾਲ ਮੈਂ ਦੁੱਧ ਦੇ ਦਿੰਦੀ ਆ ਨਾ, ਮਤਲਬ ਸੱਤਾਂ ਅੱਠਾਂ ਦਿਨਾਂ ਦੀ ਸੂਈ।
ਕੱਟਾ ਮਗਰ ਹਫ਼ਤੇ ਦੀ ਸੂਈ ਫਿਰ ਹੈ।
ਹਾਂਜੀ, ਕੱਟਾ ਵੀਰੇ ਕੱਟ। ਹਾਂਜੀ ਹਾਂਜੀ, ਆ ਨਾੜੂ ਨਾਲ ਹੀ ਆ।
ਲਓ ਵੀ ਹਫ਼ਤੇ ਤੇ ਦੋਸਤੋ ਅਣਬਣ ਜਿਹੜਾ ਸਮਾਂ ਹੋ ਗਿਆ, ਨਾੜੂ ਬਿਲਕੁਲ ਸੁੱਕਾ ਨਾਲ ਮਾੜਾ ਮਾੜਾ ਜਿਹੜਾ ਹੈਗਾ ਆ, ਠੀਕ ਆ ਜੀ, ਕੋਈ ਭਰਾ ਵੇਖ ਲਵੇ।
ਹਾਂਜੀ,
ਤੇ ਝੋਟੀ ਦੇ ਥੱਲੇ ਦੋਸਤੋ ਚੌਦਾਂ ਕਿਲੋ ਹੀ ਆ, ਠੀਕ ਆ ਜੀ, ਕਿਉਂਕਿ ਤੀਜਾ ਸੂਆ ਤੇ ਭਾਵੇਂ ਮੱਝ ਮੰਨ ਲਓ,
ਚੌਦਾਂ ਕਿਲੋ ਦੁੱਧ ਵੀਰ, ਕੋਈ ਵੀ ਵੀਰ ਆਪਦਾ ਕੰਡਾ ਲੈ ਜਿੱਦਾਂ ਮਰਜ਼ੀ ਤਸੱਲੀ ਕਰ ਸਕਦਾ ਆਪਦੀ।
ਠੀਕ ਆ।
ਹਾਂਜੀ
ਬਾਕੀ ਥੱਬਿਆਂ ਦਾ ਲੇਵਾ ਕਰਮ ਵਾਲੀ ਥੱਲੇ ਆ, ਸਾਈਡ ਵੀਰ ਅਮਰਤਾਂ ਦਾ ਵੀ ਕਰ ਗਈ, ਬੇਸ਼ੱਕ ਉਹ ਬਹਿਣੀ ਵਾਲੀ ਸਾਈਡ ਤੁਹਾਨੂੰ ਨਜ਼ਰ ਵੀ ਆਊਗੀ ਵਿੱਚ।
ਹਾਂਜੀ, ਧਾਰ ਦਾ ਬੜਾ ਫਰਕ ਹੋਊ ਵੀਰੇ।
ਤੇ ਚਵਾ ਦੇ ਵਿੱਚ ਕੋਈ ਧਾਰ ਦਾ ਨਹੀਂ ਫਰਕ ਹੈਗਾ। ਬਾਕੀ ਵਜਨ ਲੋਡ ਹੀ ਕਰਮ ਵਾਲੀ ਨੂੰ ਬਹੁਤ ਜ਼ਿਆਦਾ, ਠੀਕ ਆ ਜੀ।
ਹਾਂਜੀ
ਵੱਟਾ ਵੁੱਟਾ ਵਜਨ ਵੱਟਾ ਵੇਖੋ ਤੁਸੀਂ, ਬਹੁਤ ਜ਼ਿਆਦੀ ਆ, ਡਬਲ ਆ ਪੂਰੀ ਤੇ ਪਲੀ ਪਲੀਤੀ ਆ, ਚੌੜਾ ਪਿੱਠ ਪੁੜਾ ਕਾਫੀ ਸੋਹਣਾ ਦੋਸਤੋ ਢਾਂਚਾ।
ਹਾਂਜੀ, ਜਦੋਂ ਤੁਰਦੀ ਮੈਂ ਉਦੋਂ ਨਹੀਂ ਮਾੜੀ ਵਿਖਾਉਂਦੀ ਆ, ਉਦਾਂ ਕੋਈ ਗੱਲ ਨਹੀਂ ਕਰਮ ਵਾਲੀ ਨੂੰ।
ਹਾਂ ਹਾਂ, ਬਾਕੀ
ਧਾਰ ਦਾ ਵੀ ਫਿਰ ਦੋ ਢਾਈ ਕਿਲੋ ਗਾੜ ਆ ਮੈਂ, ਜਿਵੇਂ ਜਿਵੇਂ ਦੁੱਧ ਵਧਿਆ।
ਹਾਂ ਬਾਕੀ ਦੁੱਧ ਨੈਟ ਜਿਹੜਾ ਚੌਦਾਂ ਕਿਲੋ ਹੀ ਆ।
ਹਾਂ, ਮਿੰਤੀ ਵਾਲਾ ਵੀਰ ਐ ਕੋਈ ਤਸੱਲੀ ਕਰ ਲੇ ਤੇ
ਠੀਕ। ਅਮਰ ਤੇ ਇੱਕ ਵਾਰੀ ਲੰਮਾ ਨਾ ਅੱਗੇ ਪਿੱਛੋਂ ਕਰਕੇ ਇੱਥੋਂ ਤੋਰ ਦੇ, ਹੋਰ ਇੱਕ ਦੋ ਵਾਰੀ ਘੁਮਾ ਵੀਰਾਂ ਨੂੰ ਦਿਖਾਈਏ ਚੰਗੀ ਤਸੱਲੀ ਨਾਲ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਸਿੰਗੋਂ ਥੋੜਾ ਜਿਹਾ ਸਾਈਡ ਨੂੰ ਖੁੱਲਾ ਸਿੰਘ ਆ, ਬਾਕੀ ਬਾਡੀ ਸਟਰਕਚਰ ਦੇ ਨਾਲ ਪੂਰੀ ਫੱਬਦੀ ਆ, ਠੀਕ ਆ। ਵਿਰਲਾ ਵੰਡਾ ਆਪਸੀ ਥਣਾਂ ਦੀਆਂ ਬਹੁਤ ਸੋਹਣੀਆਂ ਨੇ, ਸਪੇਸ ਗੈਪ ਤੁਹਾਡੇ ਸਾਹਮਣੇ ਆ। ਬਾਕੀ ਨਿੱਗਰ ਮੱਝ ਆ ਦੋਸਤੋ, ਨਿੱਗਰ ਆ, ਜਿੰਨੀ ਵੀ ਆ ਨਿੱਗਰ ਆ, ਪਲੀ ਸਭੀ ਆ, ਕੋਈ ਲਿੱਸੀ ਫਿੱਕੀ ਨੀ ਗੀ, ਠੀਕ ਆ। ਤੇ ਚੌਦਾਂ ਕਿਲੋ ਵਾਲਾ ਪਸ਼ੂ ਮੇਰਾ ਭਰਾ ਕੋਈ ਲੱਭਦਾ ਪਿਆ, ਤੁਸੀਂ ਹੱਥ ਪਾ ਸਕਦੇ ਹੋ।
ਵੀਰੇ ਦੁੱਧ ਸਤਾਰਾਂ ਕਿਲੋ ਮੈਂ ਕਰ ਜੂਗੀ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ,
ਅਜੇ ਸੂਈ ਨੂੰ ਕਿਹੜਾ ਪੰਦਰਾਂ ਦਿਨਾਂ ਬਾਅਦ ਦੁੱਧ ਮੈਲਾ ਮੂਲਾ ਮਾਰਨਾ ਮੈਂ ਨੇ, ਫਿਰ ਦੁੱਧ ਤੇ ਆਉਣਾ। ਫਿਰ ਚਵਾਈ ਬਾਹਲੀ ਡਾਢੀ ਲੱਗੀ, ਪੋਲੀ ਰੂ ਵਰਗੀ ਆਪਣਾ ਜਵਾਕ ਚੋਲੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਚੌਦਾਂ ਕਿਲੋ ਦੀ ਮਾਲਕਣ ਇਸ ਵਕਤ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਬਾਕੀ ਹਵਾਨਾ ਚੱਡਾ ਤੁਸੀਂ ਦੇਖ ਲਿਆ, ਠੀਕ ਆ ਜੀ। ਚੋਣ ਚਵਾ ਦੀ ਚੰਗੀ ਆ, ਬਾਕੀ ਆਪਾਂ ਅਮਰਤ ਤੋਂ ਪੁੱਛ ਲੈਣੀ ਆ, ਠੀਕ ਆ।
ਕੋਈ ਪੂਰ ਛਿੱਟਾ ਨਹੀਂ, ਚਵਾਈ ਬਹੁਤ ਨਿੱਗਰ ਆ, ਧਾਰਾ ਮਰਾ ਦਾਂ ਵੀਡੀਓ ਮੜੀ।
ਠੀਕ ਆ ਜੀ। ਸੋ ਨਾਲ ਦੀ ਨਾਲ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਵਾ ਦਿਆਂਗੇ, ਠੀਕ ਆ।
ਓਏ ਆ ਜਾ, ਕਿਤੇ ਨਹੀਂ ਚੱਲਿਆ ਬੱਚਾ ਤੇਰਾ, ਬੱਚੇ ਦਾ ਕਰਦੀ ਥੋੜਾ।
ਆ ਲੈ, ਕੋਈ ਨੀ ਕੋਈ ਨੀ ਕੋਈ ਨੀ।
ਬਾਕੀ ਅੰਮ੍ਰਿਤ ਦੁੱਧ ਚੰਗਾ ਨਾ, ਦੁੱਧ ਨੂੰ ਬੜੀ ਖਰੀ ਆ ਫਿਰ ਤੇ,
ਦੁੱਧ ਵੀਰ ਮਿੰਤੀ ਵਾਲਾ ਹੋਵੇ ਨਹੀਂ, ਦੁੱਧ ਵੀਰ ਸੋਲਾਂ ਕਿਲੋ ਮੈਨੇ ਕਰ ਜਾਣਾ ਸਤਾਰਾਂ ਹੀ।
ਕਿਉਂਕਿ ਆ ਕਈ ਵਾਰ ਇਹੋ ਜਿਹੇ ਢਾਂਚੇ ਵਾਲੀਆਂ ਮੱਝਾਂ ਹੀ ਅੱਠ ਨੌ ਕਿਲੋ ਤੇ ਖੜੀਆਂ ਹੁੰਦੀਆਂ ਨੇ ਤੇ ਦੁੱਧ ਵੱਲੋਂ ਕੜਲ ਕੱਢਤੇ ਫੜ ਕੇ।
ਨਹੀਂ ਨਹੀਂ ਵੀਰ ਵੀਰ ਜੀ ਸਟਾਰਟਿੰਗ ਮੈਂ ਦਸ ਕਿਲੋ ਤੋਂ ਹੋਈ ਆ ਵੀਰੇ।
ਬਾਕੀ ਅਜੇ ਕੜ ਕੁੜ ਚੱਲਣਾ ਚੱਲੂਗੇ ਅਜੇ।
ਲੇਵਾ ਵੇਖੋ, ਲੇਵੇ ਨੇ ਦੁੱਧ ਦੇਣਾ, ਲੇਵੇ ਝੋਲੀ ਝੋਲੀ ਚੰਗੀ ਸੀ ਮੈਂ ਦੀ।
ਹਾਂ
ਮਾਮਾ ਮਾੜੀ ਯੂਨੀਕ ਹੀ ਸਾਈਡ ਹੈਗੀ ਆ ਉਹ ਵੇਖੋ।
ਹਾਂ, ਸਾਈਡ ਹੈਗੀ ਆ, ਉਹ ਤੁਹਾਨੂੰ ਦੱਸਤਾ ਕਿਉਂਕਿ ਬਾਅਦ ਵਿੱਚ ਕਿਸੇ ਭਰਾਵਾਂ ਨੇ ਕਮੈਂਟਾਂ ਦੇ ਵਿੱਚ ਕਹਿਣਾ, ਉਹ ਪਹਿਲਾਂ ਨੋਟ ਕਰਾ ਦਿੱਤਾ ਵੀ ਹੈਗੀ ਆ, ਜਿਹੜੇ ਅਣਜਾਣ ਬੰਦੇ ਨੂੰ ਵੀ ਪਤਾ ਲੱਗ ਜੇ ਤੇ ਜਾਣਕਾਰ ਨੂੰ ਵੀ ਪਤਾ ਹੋਵੇ ਵੀ ਆ ਗੱਲਬਾਤ ਆ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ
ਤਾਂ ਦੁੱਧ ਗਰਮ ਵਾਲੀ ਥੱਲੇ ਚੌਦਾਂ ਕਿਲੋ ਹੀ ਆ, ਠੀਕ ਆ ਜੀ, ਮਿੰਤੀ ਵਾਲਾ। ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਚੋ ਕੇ ਆਪਣੀ ਤਸੱਲੀ ਕਰ ਸਕਦਾ, ਦੋ ਡੰਗ ਚੋਵੋ, ਚਾਰ ਟਾਈਮ ਚੋਵੋ। ਤੇ ਅਮਰਤ ਦੀ ਮੁੱਲ ਵਾਲੀ ਦੱਸ ਕੀ ਕਰਦੇ ਡਿਮਾਂਡ?
ਵੀਰੇ ਮੁੱਲ ਤੇ ਮੈਂ ਦਾ ਕਰਦੇ ਇੱਕ ਤੀਹ,
ਇੱਕ ਤੀਹ,
ਹਾਂ ਨਾ ਇੱਕ ਪੰਜੀ ਦੀ ਮੈਂ ਦੇਵਾਂਗੇ, ਉਹ ਚ ਛੋੜ ਛੱਪਾ ਕਰਾਂਗੇ ਜੇ ਅਸਲ।
ਇੱਕ ਪੰਜੀ ਜੋ।
ਹਾਂ ਛੋੜ ਛੱਪਾ ਹੀ ਹੋਣਾ।
ਹਾਂ
ਦੁੱਧ ਮੈਂ ਇਹ ਸੋਲਾਂ ਸਤਾਰਾਂ ਕਿਲੋ ਕਰ ਜਾਣਾ ਨਾਰਮਲ, ਚੌਦਾਂ ਕਿਲੋ ਆਪਣੇ ਘਰੇ ਦੋ ਟਾਈਮ ਬਣਾ ਆਪਦੇ ਇੱਥੇ ਰਹਿ ਕੇ ਤਸੱਲੀ ਕਰ ਸਕਦਾ।
ਠੀਕ ਆ ਜੀ।
ਐ ਨਾੜਾ ਨੂੜਾ ਵੇਖੋ ਮੈਂ ਤੇ ਕਿੱਦਾਂ
ਲੈ ਵੀ ਆਹ ਵੇਖੋ ਦੋਸਤੋ, ਠੀਕ ਆ, ਬਹੁਤ ਸੋਹਣਾ ਡਿਜ਼ਾਈਨ, ਬਾਕੀ ਹਵਾਨਾ ਚੱਡਾ ਪੂਰਾ ਸੋਹਣਾ, ਠੀਕ ਆ ਜੀ।
ਬਾਡੀ ਬੂਡੀ ਬੜੀ ਮੈਂ ਦੀ ਐਨ ਇੱਕ ਸਾਰ ਲੇਵਾ ਸੀ, ਚਲੋ ਭਲ ਭੁੱਲ ਦਾ ਪਤਾ ਨਹੀਂ ਲੱਗਾ ਮੈਂ ਤਾਂ ਸਾਈਡ ਕਰ ਗਈ।
ਹਾਂ, ਉਹ ਤਾਂ ਅਮਰਤ ਕੋਈ ਕਾਰਨ ਬਣ ਸਕਦਾ, ਬਾਕੀ ਧਾਰਾਂ ਦੇ ਵਿੱਚ ਚਲੋ ਆਪਾਂ ਨੂੰ ਪਤਾ ਧਾਰਾਂ ਦੇ ਵਿੱਚ ਕੋਈ ਥੋੜ ਨਹੀਂ ਕਿ ਧਾਰਾਂ ਬਰਾਬਰ ਨੇ,
ਹਾਂ ਹਾਂ ਵੀਰੇ ਆਪਦਾ ਲੀਟਰ ਨਾ ਝੋਲੇ ਕੋਈ ਵੀਰ ਆ ਗਏ।
ਗ੍ਰਾਮਾਂ ਦੇ ਵਿੱਚ ਫਰਕ ਕੱਢ ਲਏ।
ਹਾਂ ਤਸੱਲੀ ਮਤਲਬ ਇੱਕ ਧਾਰ ਦਾ ਹੋਣਾ ਫਰਕ ਪਊ।
ਹਾਂ, ਤੇ ਮੁੱਲ ਦਾ ਅੰਮ੍ਰਿਤ ਕਿੰਨਾ?
ਹਾਂਜੀ
ਇੱਕ ਤੀਹ, ਪੰਜੀ ਲੱਖ,
ਮਾਲ ਜਿਹੜੀ ਆਪਾਂ ਛੋੜ ਹੀ ਕਰਨੀ ਉਹ ਚੋਂ ਇੱਕ ਪੰਜੀ ਚੋਂ।
ਇੱਕ ਪੰਜੀ ਚੋਂ।
ਹਾਂਜੀ ਹਾਂਜੀ
ਲਓ ਜੀ, ਇੱਕ ਪੱਚੀ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾ ਨਹੀਂ ਹੋਊਗਾ, ਠੀਕ ਹੈ ਜੀ।
ਹਾਂਜੀ
ਕੋਈ ਵੀਰ ਮੇਰਾ ਸੌਦਾ ਕਰ ਲਵੇ, ਛੋੜ ਛੱਪਾ ਪ੍ਰੇਮ ਮੁਹੱਬਤ ਨਾਲ ਮਾਨਤਾਨ ਕੀਤਾ ਜਾਊਗਾ। ਤੇ ਨਿੱਗਰ ਆ ਕਰਮਾਂ ਵਾਲੀ, ਠੀਕ ਹੈ ਜੀ, ਮਗਰ ਕੱਟਾ ਮੇਲ ਕਾਫ ਆ।
ਹਾਂਜੀ
ਇਸ ਤੋਂ ਬਾਅਦ ਇੱਕ ਦੋਸਤੋ ਕੱਟੀ ਦਿਖਾ ਦਿੰਦੇ ਆ ਤੁਹਾਨੂੰ, ਖੀਰੀ ਕੱਟੀ ਆ। ਕੋਈ ਭਰਾ ਸ਼ੌਂਕ ਨਾਲ ਲੈ ਕੇ ਜਾਣਾ ਚਾਹੁੰਦਾ, ਕਿਉਂਕਿ ਬਹੁਤ ਵੀਰ ਸ਼ੌਂਕ ਰੱਖਦੇ ਆ ਵੀ ਕੋਈ ਚੰਗਾ ਪਸ਼ੂ ਲੱਭ ਜਾਵੇ, ਠੀਕ ਹੈ ਜੀ। ਆ ਕੱਟੀ ਸਾਹਮਣੇ ਤੁਹਾਡੇ ਆ, ਸਿੰਘ ਸੁੰਗ ਗਲਾਈ ਦੇ ਵਿੱਚ ਕਰਨਾ ਸ਼ੁਰੂ ਕਰਤਾ, ਠੀਕ ਹੈ ਜੀ। ਤੇ ਉਮਰ ਇਹਦੀ ਕਿੰਨੀ ਕੁ ਹੋ ਗਈ ਅੰਮ੍ਰਿਤ?
ਵੀਰੇ ਸਾਲ ਦੀ ਮੰਨ ਲੈ ਕੋਈ ਬਾਰਾਂ ਕੁ ਮਹੀਨਿਆਂ ਦੀ ਆਂਦੇ ਘਰ ਵਾਲੇ, ਸਾਲ ਤੋਂ ਉੱਤੇ ਲਾ ਲੇ ਥੋੜੇ ਦਿਨ।
ਲਓ ਜੀ, ਸਾਲ ਕੋਈ ਬਾਰਾਂ ਕੁ ਮਹੀਨਿਆਂ ਦੀ ਇਹਦੀ ਉਮਰ ਮੰਨ ਕੇ ਸੌਦਾ ਕਰ ਲਏ। ਕੱਟੀ ਸੋਹਣੀ ਆ, ਬਾਕੀ ਪਿੱਠ ਪੁੜੇ ਤੋਂ ਤੁਹਾਨੂੰ ਦਿਖਾਉਣੇ ਆ ਵੀ ਅੱਜ ਤੋਂ ਤੁਸੀਂ ਵੇਖੋ ਚੰਗੀ ਸੇਵਾ ਦੇ ਵਿੱਚੋਂ ਆਈ ਹੈ ਕਰਮ ਵਾਲੀ ਆ, ਵੇਖੋ,
ਖੀਰੀ। ਹਾਂਜੀ ਹਾਂਜੀ ਇਹੋ ਜਿਹੀਆਂ ਫਿਰ ਸੀਲੀਆਂ ਕੱਟੀ ਦੀਆਂ ਬਹੁਤ ਜ਼ਿਆਦੀਆਂ ਡਰਦੀ ਆ।
ਠੀਕ ਹੈ ਜੀ। ਹਾਂ ਆਹ ਦੇਖੋ ਜੀ, ਆਹ ਲੈ ਪੂਛ ਚੱਕ ਲੋਤੀ, ਆਹ ਵੇਖੋ ਕੀ ਬਣਿਆ ਪਿਆ ਥੱਲੇ ਹੈ।
ਇਧਰ ਦੇਖਿਓ, ਆ ਵੇਖ ਝੋਲੀ ਵੇਖੋ ਥੱਲੇ। ਹਾਂ ਫਿਰ ਸੀਲੀਆਂ ਬਹੁਤ ਜ਼ਿਆਦੀਆਂ ਵੇਖੋ।
ਆਹ ਵੇਖੋ ਥਣ, ਥਣ ਹੀ ਬਹੁਤ ਸੋਹਣਾ ਲੱਗਾ ਅੰਮ੍ਰਿਤ ਹੈ।
ਥਾਣ ਤੇ ਹੁਣੇ ਚੀਚੀ ਵਾਂਗੂ ਬਣੇ।
ਆਹ ਵੇਖ ਲਾ ਤੂੰ ਹੈ, ਹੁਣ ਇਹ ਆਪਾਂ ਨੂੰ ਕਹਿ ਸਕਦੇ ਮੁੱਠੀ ਵਾਲਾ ਥਣ ਹੈ,
ਪੰਦਰਾਂ ਸੋਲਾਂ ਕਿਲੋ ਮਾਂ ਦਾ ਰਿਕਾਰਡ ਆ ਵੀਰੇ।
ਠੀਕ ਆ।
ਹਾਂਜੀ
ਲਓ ਜੀ, ਆਹ ਬੂਥੀ ਬਾਥੀ ਏ, ਕੋਈ ਮੇਰਾ ਭਰਾ ਲਿਜਾ ਕੇ ਦਿਲ ਕੱਢ ਕੇ, ਠੀਕ ਆ ਜੀ, ਨਾਲ ਦੀ ਨਾਲ ਤੁਸੀਂ ਖੁਰਾਕ ਦਿਓਗੇ ਤੇ ਨਾਲ ਖੁੱਲੀ ਛੱਡ ਦੋਗੇ ਨਾ ਕਿਤੇ ਕੱਟੀ ਨੂੰ, ਤੇ ਸਵਾਦ ਆ ਜਾਊਗਾ।
ਹਾਂਜੀ ਹਾਂਜੀ
ਇਹੋ ਕੱਟੀ ਅੱਠਾਂ ਮਹੀਨਿਆਂ ਨੂੰ, ਦਸਾਂ ਮਹੀਨਿਆਂ ਨੂੰ ਕਰਮ ਵਾਲੀ ਬਿਲਕੁਲ ਝੋਟੀ ਬਣ ਜਾਣਾ।
ਝੋਟੀ ਬਣ ਜਾਣਾ ਵਧੀਆ।
ਇਹਨੇ ਖੁੱਲੀ ਛੱਡਣ ਦੀ ਲੋੜ ਹੈ, ਇਹਨੂੰ ਖੁੱਲੀ ਛੱਡ ਦਿਆ ਜੀ ਬਸ, ਜਿਹੜਾ ਵੀ ਵੀਰ ਕੋ ਲੈ ਕੇ ਜਾਂਦਾ।
ਹਾਂਜੀ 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 ਉਹ ਵੀਰ ਨੇ ਨਾ ਮਈਆਂ ਦੋ ਹੀ ਰੱਖੀਆਂ ਘਰੇ, ਮਾਂ ਇਹਦਾ ਅਠਾਰਾਂ ਉੱਨੀ ਕਿਲੋ ਦੁੱਧ ਨਾਰਮਲ ਦਿੰਦੀ ਰਹੀ ਆ, ਪਹਿਲਾਂ ਦਾ ਚੌਦਾਂ ਕਿਲੋ ਦੁੱਧ ਰਿਹਾ।
ਬਹੁਤ ਪਿਆਰੀ ਕੱਟੀ ਆ, ਸਿੰਘ ਸੁੰਗ ਦਿਖਾਈ ਅੰਮ੍ਰਿਤ ਕਰਨ ਨੂੰ ਐ। ਹਾਂ ਅੱਛਾ,
ਮੈਂ ਵੀ ਵਿਖਾ ਦਾਂਗੇ ਆਪਾਂ ਉਹਨਾਂ ਦੇ ਘਰੇ।
ਠੀਕ ਆ,
ਆਪਾਂ ਘੜਕੋ ਝੋਟੀ ਲਈ ਆਪਦੀ।
ਠੀਕ ਆ, ਠੀਕ ਆ।
ਹਾਂਜੀ, ਬਾਲੀ ਪਿੰਡੋਂ ਚੰਗੀ।
ਤੇ ਕੱਟੀ ਚੰਗੀ ਆ ਬਾਈ।
ਹਾਂ, ਝੱਬੂ ਦੀ ਔਲ ਕਰਦੀ ਕੱਟੀ।
ਹਾਂ, ਲਓ ਜੀ,
ਉਹ ਸੀਲ ਆ, ਜਦੋਂ ਹੱਥ ਫੇਰ ਲਾ ਪਈ ਉੱਥੇ ਖਲੋ ਜਾਂਦੀ ਆ।
ਉੱਥੇ ਖੜ ਜਾਂਦੀ ਲੈ, ਐ ਕੋਈ ਗੱਲ ਨਹੀਂ ਕਿ ਐ ਕੋਈ ਗੱਲ ਨਹੀਂ।
ਓਦਾਂ ਮਤਲਬ ਡਰਦੀ ਆ, ਜਦੋਂ ਆਪਾਂ ਹੱਥ ਫੇਰ ਲਾ ਪਏ ਉਦੋਂ ਖਲੋ ਜਾਣਾ ਨੇ।
ਲਓ ਵੀ ਠੀਕ ਆ ਜੀ, ਕੱਟੀ ਚੰਗੀ ਆ ਭਰਾਵੋ, ਠੀਕ ਆ ਜੀ। ਕੋਈ ਸਵਾ ਦੀ ਮੰਨ ਲੇ, ਕੋਈ ਡੇਢ ਦੀ ਮੰਨ ਲੇ, ਕੋਈ ਸਵਾ ਸਾਲ ਦੀ ਮੰਨ ਲੇ, ਖੀਰੀ ਕੱਟੀ ਆ।
ਹਾਂਜੀ
ਥਾਣ ਕਰਮ ਵਾਲੀ ਨੂੰ ਬਿਲਕੁਲ ਉਂਗਲ ਉਂਗਲ ਜਿੱਡਾ ਅੱਜ ਹੀ ਲੱਗਾ, ਠੀਕ ਆ। ਤੇ ਜਦੋਂ ਕਰਮ ਵਾਲੀ ਝੋਟੀ ਬਿਲਕੁਲ ਬਣ ਕੇ ਨਿੱਤਰੀ, ਠੀਕ ਆ ਜੀ, ਉਦੋਂ ਸਾਰੇ ਭਰਾ ਜੱਜਮੈਂਟ ਕਰ ਲਓਗੇ ਤੁਸੀਂ ਵੀ ਪੂਰਾ ਹੱਥੀ ਮੁੱਠੀ ਵਾਲਾ ਸਾਹਮਣੇ ਥਣ ਪੇਸ਼ ਕਰ ਦਿਓਗੀ। ਬਹੁਤ ਵਧੀਆ ਚੰਗੀ ਨਿੱਗਰ ਝੋਟੀ ਆ, ਚੰਗੀ ਕੱਟੀ ਆ, ਠੀਕ ਆ ਜੀ। ਬਾਕੀ ਮੁੱਲ ਅੱਜ ਕਿੰਨੇ ਦੀ ਮਿਲਣੀ ਆ ਤੁਹਾਨੂੰ ਉਹ ਵੀ ਪੁੱਛ ਕੇ ਦੱਸ ਦਿੰਦੇ ਆ।
ਹਾਂਜੀ
ਅਮਰਤ ਹੋਊਗੀ ਕਿੰਨੇ ਦੀ ਅੱਜ?
ਮੇਰੇ ਮੁੱਲ ਇਹਦਾ ਆਪਾਂ ਕਰਦੇ ਤੀਹ ਕਰ ਲਈਏ, ਅਠਾਈ ਕਰ ਲਈਏ, ਪੰਜੀ ਹਜ਼ਾਰ ਦੀ ਹਾਂ ਨਾ ਇਹ ਵੀ ਪੰਜੀ ਹਜ਼ਾਰ ਦੀ ਕੱਟੀ ਦੇਣੀ ਆ।
ਪੰਜੀ ਹਜ਼ਾਰ ਦੀ। ਅੱਛਾ,
ਵੇਖੋ ਸੀਲੀਆਂ ਥਾਣ ਵੇਖੋ।
ਹਾਂ, ਆ ਵੇਖੋ, ਬਹੁਤ ਵਧੀਆ।
ਹਾਂ, ਸੀਲ ਸੂਲ ਬਹੁਤ ਜ਼ਿਆਦੀ।
ਲਓ ਜੀ, ਪੱਚੀ ਹਜ਼ਾਰ ਦੀ ਅਮਰਤਾ ਦਾ ਵੀ ਦਵਾਂਗੇ, ਠੀਕ ਆ ਜੀ। ਡਿਮਾਂਡ ਤੀਹ ਹਜ਼ਾਰ, ਪੱਚੀ ਹਜ਼ਾਰ ਦੀ ਹਾਂ ਆਈ ਹੈ ਮੇਰਾ ਵੀਰ, ਲੈ ਜਾਓ ਜਿਹੜੇ ਵੀਰ ਨੂੰ ਜਚੂਗੀ, ਛੱਡਦਾ ਕੋਈ ਨਹੀਂ ਮੇਰਾ ਭਰਾ, ਠੀਕ ਆ ਜੀ।
ਉਹ ਚੋਂ ਛੋਟ ਸ਼ੋਪ ਕਰ ਲਾਂਗੇ ਕੋਈ। ਹਾਂਜੀ ਹਾਂਜੀ
ਤੇ ਬਹੁਤ ਵੀਰਾਂ ਨੇ ਉੱਡ ਉੱਡ ਪੈਣਾ, ਠੀਕ ਆ ਵੀ। ਕੱਟੀ ਕਿਤੇ
ਹਾਂਜੀ ਹਾਂਜੀ ਕੱਟੀ ਵੀਰੇ ਝੋਲੀ ਝੂਲੀ ਚੰਗੀ ਆ, ਫਿਰ ਸਫਾਈਆਂ ਵਾਲੀ ਮਾਂ ਦਾ ਚੰਗਾ ਰਿਕਾਰਡ।
ਕੱਟੀ ਚੰਗੀ ਆ। ਹਾਂ,
ਥੋੜੇ ਡਰਦੀ ਕੱਟੀ ਆ, ਵੇਖੋ ਸੀ।
ਲਓ ਵੀ ਇਹਨਾਂ ਨੂੰ ਸਾਂਭ ਸਾਂਭ ਕੇ ਦੋਸਤੋ ਕੋਈ ਡੇਢ ਡੇਢ ਦੋ ਦੋ ਲੱਖ ਦੀਆਂ ਤਿਆਰ ਹੋਣੀਆਂ ਨੇ।
ਹਾਂਜੀ ਹਾਂਜੀ
ਬਹੁਤ ਸੋਹਣੀ ਕੱਟੀ ਆ, ਅੱਜ ਮਿਲ ਜੂਗੀ ਤੁਹਾਨੂੰ ਪੱਚੀ ਹਜ਼ਾਰ ਦੀ। ਹੈ ਕਿ ਨੈਕਸਟ ਆਪਣੇ ਕੋਲ ਅਮਰਤ ਇਹਦਾ ਕਰ ਮੇਰਾ ਵੀਰ ਵੇਰਵਾ ਸਾਂਝਾ।
ਵੀਰੇ ਜਰਸੀ ਦਾ ਕ੍ਰਾਸ ਆ ਗਈ।
ਜਰਸੀ ਦੇ ਵਿੱਚ ਕ੍ਰਾਸ, ਕੱਦ ਵੱਡਾ ਇਹਦਾ ਹਨਾ, ਜਿਵੇਂ ਆਪਾਂ ਪੰਜਾਬ ਵਾਲੀ ਜਰਸੀ ਵੇਖਦੇ ਆਪਾਂ।
ਹਾਂ, ਕੱਦ ਬਹੁਤ ਵੱਡਾ, ਦੁੱਧ ਹਾਂਜੀ ਹਾਂਜੀ ਦੁੱਧ ਵੀ ਚੰਗਾ ਦੇ ਜੂ ਬੈੜ।
ਤੇ ਅੱਜ ਸੂਈ ਆ
ਵੀਰੇ ਇਹ ਆਪਣੇ ਇਕੱਤੀ ਤਰੀਕ ਦੀ ਗਾਂ ਸੂਈ, ਤੀਹ ਦੀ ਆਪਣੇ ਵੀਡੀਓ ਹੈਗੀ ਆ ਸਾਰੀ ਜੇਰ ਦੀ ਪ੍ਰੋਪਰ ਦੀ ਬਣਦੀ ਆ।
ਨਾ ਆ ਵੀ ਪੰਜ ਛੇ ਦਿਨ ਹੋ ਗਏ ਆ।
ਹਾਂ, ਚੌਦਾਂ ਕਿਲੋ ਦੁੱਧ ਮਿੰਤੀ ਵਾਲਾ ਹੋਊ, ਦੋ ਟਾਈਮ ਤਿੰਨ ਟਾਈਮ ਚੋਲੇ ਆਪਾਂ।
ਤੇ ਕਿੰਨਾ ਬੌਲਾ ਕੱਚਾ ਦੁੱਧ? ਚੌਦਾਂ ਕਿਲੋ।
ਚੌਦਾਂ ਤੋਂ ਪੰਦਰਾਂ ਹੋ ਜੂ, ਮਤਲਬ ਤੇਰਾਂ ਨਹੀਂ ਹੁੰਦਾ।
ਬੱਚੇ ਨੂੰ ਜਨਮ ਦਿੱਤਾ, ਕਿਹੜਾ ਬੱਚਾ ਮਰ ਵੱਛੀ?
ਵੱਛੀ ਮਗਰ ਆ ਵੀਰੇ, ਵੱਛੀ ਬਹੁਤ ਜ਼ਿਆਦੀ ਚੰਗੀ।
ਲਓ ਜੀ, ਮਗਰ ਵੱਛੀ ਆ, ਠੀਕ ਆ ਜੀ।
ਸਾਹੀਵਾਲ ਦਾ ਤੇ ਜਰਸੀ ਦਾ ਕ੍ਰੋਸ।
ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਆ, ਮਗਰ ਜਰਸੀ ਦੇ ਵਿੱਚ ਵੱਛੀ ਆ ਕ੍ਰਾਸ।
ਇੱਧਰ ਵੇਖੋ ਥਣ ਵੱਛੀ ਦਾ, ਥਣ ਵੇਖੋ ਤੁਸੀਂ,
ਆਹ ਵੇਖੋ ਵੀ, ਠੀਕ ਆ।
ਥਣ ਬੜਾ ਡਾਢਾ ਲੱਗਾ ਵੱਛੀ ਨੂੰ।
ਲਓ, ਸੋ ਜਰਸੀ ਦੇ ਵਿੱਚ ਕ੍ਰਾਸ ਥੋੜਾ ਜਿਹਾ ਵੱਛੀ ਆ, ਬਾਕੀ ਵੱਛੀ ਕੋਈ ਚੰਗੇ ਸ਼ੌਂਕ ਨਾਲ ਭਰਾ ਸਾਂਭ ਲਊਗਾ।
ਠੰਡੀ ਧੀਰੀ ਬੜੀ ਹੈ ਵੀ।
ਇਧਰ ਵਹਿੜ ਵਾਲੇ ਪਾਸੇ ਆ ਜਾਈਏ ਤੇ ਚੌਦਾਂ ਲੀਟਰ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ।
ਹਾਂ
ਸੀਲ ਸਲੱਗ ਪੁਣਾ ਤੁਹਾਡੇ ਸਾਹਮਣੇ ਆ, ਫਿੱਟ ਪੂਰਾ ਲੇਵਾ, ਬੰਦ ਲੇਵੇ ਦੀ ਆ।
ਹਾਂ ਐ ਬੰਦ ਲੇਵੇ ਦੀ।
ਆਹ ਕਰੋ ਚੈੱਕ, ਠੀਕ ਆ ਜੀ। ਤੇ ਬਾਕੀ ਘਰ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਮੇਰਾ ਵੀਰ ਕੋਈ ਘਰੇਲੂ ਸਾਂਭਣ ਵਾਲਾ ਘਰੇ ਲੈ ਕੇ ਜਾਣਾ ਚਾਹੁੰਦਾ।
ਵੀਰੇ ਘਰ ਵਾਲੇ ਕਹਿੰਦੇ ਵੀਹ ਕਿਲੋ ਦੁੱਧ ਚੋਇਆ, ਤੀਜਾ ਸੂਆ ਸੂਈ ਆ।
ਹਾਂ ਹਾਂ, ਤੇ
ਫਿਰ ਚਵਾਈ ਬੋਲੀ ਜਿਆਦੀ ਚੰਗੀ ਲੱਗੀ, ਆਪਾਂ ਵੀਡੀਓ ਧਾਰਾ ਮਾਰਦਾ ਦੋ ਸੌ।
ਨਹੀਂ ਬਾਹਰ ਸਾਰੀ ਦਿਖਾਈ ਚੰਗੀ ਦੇਣ ਡਈ ਆ ਤੇ ਚੱਡਾ ਚੁੱਡੇ ਕਰੀ ਕਰਮ ਵਾਲੀ ਜਿਵੇਂ ਐਚ ਐਫ ਵਹਿੜਾਂ ਨੂੰ ਲੱਗਾ ਹੁੰਦਾ।
ਹਾਂਜੀ
ਆਹ ਦੇਖੋ ਅਮਰ ਕੋਈ ਸੇਵਾ ਵਾਲਾ ਵੀਰ ਲੈ ਗਿਆ ਤੇ ਅਠਾਰਾਂ ਸਤਾਰਾਂ ਲੀਟਰ ਨੂੰ ਆਂਦਾ ਤਾਂ ਕੁਝ ਨਹੀਂਗਾ।
ਹਾਂਜੀ ਹਾਂਜੀ ਵੀਰੇ ਵੀਹ ਕਿਲੋ ਵੀਹ ਤੇ ਦਊਗੀ ਨਾ, ਵੱਧ ਚੋਲੇ ਸੇਵਾ ਦਾ।
ਹਾਂ ਹਾਂ,
ਆਪਣੇ ਤੋਂ ਜਰਸੀ ਵੈੜ ਕੰਗਾਂ ਦੇ ਬੰਦਿਆਂ ਖੜੀ ਸੀ, ਆਪਾਂ ਕਰਾ ਇਹਨਾਂ ਦਿਨਾਂ 'ਚ ਪਾਈ।
ਹਾਂਜੀ ਹਾਂਜੀ,
ਤੇ ਬਾਈ ਤੇਈ ਲੀਟਰ ਦੁੱਧ ਦੇ ਗਈ, ਉਹ ਵੀਹ ਕਿਲੋ ਦੁੱਧ ਚੋਂਦੇ ਰਹੇ।
ਠੀਕ ਆ, ਠੀਕ ਆ।
ਤੇ ਮੁੜ ਕੇ ਉਹਨਾਂ ਕੋਲ ਚੰਗੀ ਸੇਵਾ ਕੀਤੀ ਤੇ ਬਾਈ ਤੇਈ ਕਿਲੋ ਕਰ ਗਈ।
ਹਾਂ
ਐਰਕੀ ਵੀ ਚਲੋ ਆਪਾਂ ਨੇ ਇਹਨਾਂ ਫੋਨ ਲਾਇਆ ਵੱਛੀਆਂ ਦੇ ਵਿੱਚ ਨਹੀਂ, ਪਰ ਆਪਾਂ ਲੇਟ ਹੋ ਗਏ, ਚਲੋ ਵੇਖ ਗਈ ਚੰਗੀ ਵੱਛੀ ਉਹ ਵੀ।
ਹਾਂ, ਨਹੀਂ ਵੜ ਚੰਗੀ ਆ, ਕਿਸੇ ਘਰੇ ਵੀਰ ਨੇ ਟਿਕਾਉਣੀ ਆ ਤੇ ਬੜੀ ਵਧੀਆ,
ਹਾਂ, ਕੱਦ ਬਹੁਤ ਵੱਡਾ, ਕੱਦ ਨਹੀਂ ਕੋਈ ਛੋਟਾ, ਕੱਦ ਵੱਡੇ ਢਾਂਚੇ ਦੀ ਗਾਂ, ਇਹਦਾ ਦੁੱਧ ਵੀਹ ਕਿਲੋ ਨੂੰ ਕੀ ਆਂਦਾ।
ਕੱਦ ਵੱਡਾ, ਠੀਕ ਆ ਜੀ। ਤੇ ਇਹ ਨਾ ਮੇਰਾ ਵੀਰ ਕੋਈ ਆਖੇ ਦੋਸਤੋ ਜਰਸੀ ਦੇ ਵਿੱਚ ਕਿਹਾ ਤੇ ਕੱਦ ਛੋਟਾ, ਕੱਦ ਕਰਮ ਵਾਲੀ ਤਾਂ ਜਿਵੇਂ ਇੱਕ ਐਚ ਐਫ ਵਾਲੀਆਂ ਵਹਿੜਾਂ ਆਪਾਂ ਵੇਖਦੇ, ਠੀਕ ਆ ਜੀ, ਤੇ ਓਡਾ ਹੀ ਕੱਦ ਕਾਠਾ।
ਹਾਂਜੀ,
ਬਾਕੀ ਮੱਝਾਂ ਦੇ ਨਾਲ ਤੁਰਦੀ ਫਿਰਦੀ ਤੁਹਾਨੂੰ ਨਜ਼ਰ ਆ ਹੀ ਰਹੀ ਆ, ਕੱਦ ਵੱਡਾ ਇਸ ਵਹਿੜ ਦਾ। ਸੋ ਚੌਦਾਂ ਲੀਟਰ ਇਸ ਵਕਤ ਹਾਜ਼ਰ।
ਕੱਦ ਮਤਲਬ ਚੌਦਾਂ ਤੋਂ ਪੰਦਰਾਂ ਆ ਜਾਊਗਾ, ਤੇਰਾਂ ਨਹੀਂ ਨਿਕਲਦਾ ਵੀਰ।
ਹਾਂ ਠੀਕ ਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ
ਤੇ ਇਹ ਅੰਮ੍ਰਿਤ ਨਗਦ ਹੀ ਹੈ ਕਿੰਨੇ ਦਾ ਅੱਜ?
ਵੀਰੇ ਮੁੱਲ ਇਹਦਾ ਪਝੱਤਰ ਹਜ਼ਾਰ ਰੁਪਇਆ ਕਰਦੇ, ਸੱਤਰ ਚੋਂ ਮਾਨਤਾਨ ਕਰਦਾ।
ਸੱਤਰ ਚ।
ਪੈਂਹਠ ਹਜ਼ਾਰ ਦੀ ਹਾਂ ਨਾ ਵੱਛੀ ਦੇਣੀ, ਉਹ ਤੋਂ ਹਜ਼ਾਰ ਰੁਪਇਆ ਛੋਟ ਕਰਦਾ।
ਠੀਕ ਆ ਜੀ, ਵੀ ਚੌਂਹਠ ਹਜ਼ਾਰ ਦੀ।
ਹਾਂਜੀ, ਚੌਂਹਠ ਦੀ ਦੇਦਾ। ਹਾਂਜੀ,
ਲਓ ਜੀ, ਚੌਂਹਠ ਹਜ਼ਾਰ ਦੀ ਅੱਜ ਇਹ ਵੱਛੀ ਤੁਹਾਨੂੰ ਮਿਲੂਗੀ, ਠੀਕ ਆ ਜੀ। ਸੋ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਨੇ ਤੇ ਸਪੇਸ ਵੰਡ ਤੁਹਾਡੇ ਸਾਹਮਣੇ ਆ, ਨਖੇੜ ਬਹੁਤ ਜ਼ਿਆਦਾ ਹੈ ਆਪਸੀ ਥਣਾਂ ਦੇ ਵਿੱਚ ਆ, ਤੁਸੀਂ ਦੇਖੋ ਬਿਲਕੁਲ ਧਿਆਨ ਦੇ ਨਾਲ। ਤੇ ਥਣ ਵੀ ਪੂਰਾ ਵੈਸੇ ਹੱਥੀ ਚਵਾਈ ਦੇ ਵਿੱਚ ਆਉਣ ਵਾਲਾ ਥਣ ਆ।
ਚਵਾਈ ਬਹੁਤ ਸੋਹਣੀ ਲੱਗੀ ਆ, ਆਪਾਂ ਧਾਰਾ ਮਾਰਦਾ ਕੋਈ ਨਹੀਂ ਵੀਡੀਓ ਤੇ ਨਾ ਨਗਾ ਨਹੀਂ।
ਠੀਕ ਆ ਜੀ। ਇਸ ਤੋਂ ਬਾਅਦ ਅਮਰਤ ਇੱਕ ਆਪਣੇ ਕੋਲ ਇਧਰ ਐਚ ਐਫ ਵੱਛੀ ਖੜੀ ਆ,
ਵੀਰੇ ਇਹ ਵੱਛੀ ਕੱਲ ਦੀ ਆਈ ਆਪਣੇ ਕੋਲੇ, ਐ ਮਤ ਪਲੂਣ ਚਾਰ ਦੰਦ ਪਿਓਰ।
ਕਿਵੇਂ ਆ? ਪਹਿਲਾਂ ਪਲੂਣੀ ਆ, ਚੌਗੀ, ਵੱਛੀ ਦਾ ਰੋਬ ਰਾ ਬੜਾ
ਹਾਂਜੀ ਹਾਂ, ਬੱਛੀ ਫੈਸ਼ਨ ਡਿਜ਼ਾਈਨ ਵਾਲੀ, ਮਗਰ ਵੱਛੀ ਫੇਰ ਵੇਖੋ ਡਾਢੀ।
ਹੈ, ਉਹ ਵਿਖਾਵਾਂਗੇ ਆਪਾਂ ਇਹਨੂੰ।
ਹਾਂ
ਅੱਜ ਦਿਨ ਦਸ ਅਮਰਤ ਕਿੰਨੇ ਹੋ ਗਏ ਆ?
ਵੀਰੇ ਇਹਨੂੰ ਵੀ ਛੇ ਤੋਂ ਸੱਤ ਦਿਨ ਹੀ ਹੋਏ, ਤੇਰਾਂ ਕਿਲੋ ਦੁੱਧ ਲਾ ਲੇ ਕੋਈ ਬਾਰਾਂ ਹੋਊਗਾ, ਆਪਾਂ ਮਿਣਿਆ ਨਹੀਂ ਆ।
ਲਓ ਜੀ, ਛੇ ਸੱਤ ਦਿਨ। ਹਾਂ ਹਾਂ
ਆਪਾਂ ਵੱਛੀ ਲਈ ਧਾਰਾਂ ਤੇ ਉੱਥੇ ਘਰ ਵਾਲਿਆਂ ਨੇ ਆਖਿਆ ਤੇਰਾਂ ਕਿਲੋ ਦੁੱਧ, ਫਿਰ ਚਵਾਈ ਬਾਹਲੀ ਡਾਢੀ ਲੱਗੀ ਇਹਨੂੰ, ਥਾਣ ਥੁਣ ਵੀ ਪੂਰਾ।
ਹਾਂ, ਠੀਕ ਆ। ਮੂੰਹ ਮੂੰਹ ਦੰਦੀ ਕੋਈ ਹੈਗੀ ਨੋਟ?
ਹਾਂ, ਚਾਰ ਦੰਦ ਪਿਓਰ ਚੈੱਕ ਕਰਕੇ।
ਪਿਓਰ ਚਾਰ ਦੰਦ ਕਨਫਰਮ ਹੀ ਆ, ਛੇ ਕੁ ਕੰਨੀਆਂ ਖਲੋਤੀਆਂ ਨੇ।
ਹਾਂਜੀ ਹਾਂਜੀ, ਦੋ ਸਾਈਡਾਂ ਸਾਈਡਾਂ ਵਾਲੀਆਂ ਕੰਨੀਆਂ ਉੱਦਾਂ ਹੀ ਖਲੋਤੀਆਂ।
ਲਓ ਜੀ, ਛੇਕ ਵੀ ਖੜੀਆਂ ਦੋਸਤੋ ਤੇ ਕੰਨੀਆਂ ਵੀ ਖਲੋਤੀਆਂ ਨੇ, ਠੀਕ ਆ ਜੀ।
ਆਹ ਵੇਖੋ,
ਚਾਰ ਦੰਦ ਜਿਹੜੇ ਪੂਰੇ ਬਰਾਬਰ ਕਰ ਗਈ ਹੋਊਗੀ। ਮਾੜਾ ਜਿਹਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਇੱਧਰ ਦੇਖਿਆ ਜੇ ਜਰਾ, ਆਹ ਵੇਖੋ ਜੀ ਭਾਈ,
ਆਹ ਵੇਖੋ ਜੀ, ਸਾਈਡਾਂ ਵਾਲੀਆਂ ਕੰਨੀਆਂ ਦੋਵਾਂ ਦੋਵਾਂ ਦੇ ਖਲੋਤੀਆਂ, ਕੋਈ ਚੈੱਕ ਕਰਕੇ ਖੜੇ ਤੇ।
ਆ ਤਸੱਲੀ ਕਰੇਗੇ।
ਹਾਂ, ਤੇਰਾਂ ਕਿਲੋ ਵੀ ਰਹੂਗਾ।
ਤੇ ਦੁੱਧ ਬਾਰਾਂ ਤੇਰਾਂ ਤੇ, ਲਓ ਜੀ ਤੇਰਾਂ ਕਿਲੋ ਦੁੱਧ ਤੇ ਇਸ ਵਕਤ ਚੱਲਣ ਡਈ ਆ, ਪੰਜਾਂ ਛੇ ਦਿਨਾਂ ਦੀ ਸੂਈ ਆ ਵੀ।
ਹਾਂਜੀ, ਇਹਦੇ ਮਗਰ ਵੱਛੀ ਆ।
ਆਹ ਆਹ ਵੇਖੋ
ਹਾਂਜੀ, ਲੇਵਾ ਵੇਖੋ ਫਿਰ ਵੱਛੀ।
ਵੀ ਵਜਨ ਵਜੂਦ ਨਾਲ ਜ਼ਿਆਦਾ ਲੜਦੀ ਪਈ ਇਹ ਤੇ ਹੈ।
ਹਾਂਜੀ ਹਾਂਜੀ, ਵੱਛੀ ਜ਼ਿਆਦਾ ਨਹੀਂ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਤੇ ਦੇ ਦੂ ਵੀਰ।
ਆਹ ਵੇਖੋ, ਲਓ ਜੀ, ਠੀਕ ਆ ਜੀ।
ਨਸਲ ਬਰੀਡ ਫਿਰ ਹੈਗੀ, ਬਰੀਡ ਦੀ ਆ ਨਾ, ਬਰੀਡ ਨੇ ਦੁੱਧ ਦੇਣਾ, ਕੋਈ ਮਤਲਬ ਥਣ ਖਰਾਬ ਹੋਣ ਦਾ ਖਤਰਾ ਨਹੀਂ ਇਹਦਾ, ਫਿਕਸ ਹਵਾਨਾ।
ਹਾਂ, ਸੋ ਬਿਲਕੁਲ ਇੱਕ ਫੁੱਟਬਾਲ ਵਰਗਾ ਲੇਵਾ, ਠੀਕ ਆ ਜੀ, ਕੰਪੈਕਟ ਆਰਡਰ ਆ। ਹਾਂ, ਵੀ ਖੁੱਚਾ ਤੋਂ ਗੇਠ ਉੱਚਾ ਹਵਾਨਾ।
ਹਾਂਜੀ, ਫਿਰ ਚਵਾਈ ਵਾਲਾ ਥਣ ਪੂਰਾ ਹੱਥ ਦੀ।
ਲੈ ਵੀ ਲਓ ਦੋਸਤੋ, ਅੱਜ ਬਾਰਾਂ ਤੇਰਾਂ ਬਾਰਾਂ ਤੇਰਾਂ ਤੇ ਖੇਡਣ ਡਈ ਆ ਵੱਛੀ, ਚੌਕੀ ਆ, ਪਹਿਲਾ ਸੂਆ ਪਲੂਨ ਵੈੜ ਸੂਈ ਆ।
ਜਿਹੜਾ ਕੋਈ ਵੀ ਮਤਲਬ ਜੇ ਵੱਛੀ ਮਤਲਬ ਸਰੀਰ ਨੂੰ ਨਿੱਗਰ ਆ ਪੂਰੀ, ਜਿੰਨਾ ਸਰੀਰ ਓਨਾ ਹੀ ਲੇਵਾ ਥੱਲੇ।
ਹਾਂ ਅਮਰ ਤੋਂ ਵੈਸੇ ਸ਼ੈ ਅੱਜ ਬੰਬ ਹੀ ਹੈ ਕਿ ਹੈ ਹੈ ਆਪੋ ਆਪਣੀ ਸ਼ੈ ਦੀ ਆਪੋ ਆਪਣੀ ਮਹੱਤਤਾ ਅੱਜ ਤੇ।
ਹਾਂਜੀ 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 ਹਾਂਜੀ
ਠੀਕ ਹੈ ਜੀ। ਬਾਕੀ ਵੱਛੀ ਬਹੁਤ ਪਿਆਰੀ ਆ, ਮੇਰਾ ਵੀਰ ਕੋਈ ਘਰੇ ਟਿਕਾਉਣੀ ਚਾਹੁੰਦਾ, ਨਵੀਂ ਆ, ਕਿਉਂਕਿ ਹਮੇਸ਼ਾ ਦੋ ਚੌਂਕ ਵੇਖ ਕੇ ਪਸ਼ੂ ਖਰੀਦਿਆ ਕਰੋ, ਕਿਉਂਕਿ ਇਹ ਪਹਿਲਣ ਵੱਛੀ ਆ।
ਵੀਰ ਜੀ ਨੂੰ ਤੇ ਨਸਲ ਦਾ ਪਤਾ ਨਾ ਵੀਰੇ।
ਕਈ ਦਾ ਪੱਕਿਆ ਪੁੱਜਿਆ ਉਮਰ ਦਾ ਪਸ਼ੂ ਆਪਾਂ ਖਰੀਦਦੇ ਆ, ਚਲੋ ਉਹਨੇ ਆਪਦੀ ਥਾਂ ਵਾਧਾ ਕਰਨਾ, ਪਰ ਇਹਨੇ ਵਾਧਾ ਆਪਦੀ ਥਾਂ ਕਰਨਾ।
ਹਾਂਜੀ ਹਾਂਜੀ ਵੀਰੇ, ਗਾਂ ਵੱਛੀ ਜਿੰਨੇ ਰੁਪਏ ਡਬਲ ਹੋਣੀ ਹੈ।
ਆਹ ਦੇਖੋ ਜੀ, ਬਹੁਤ ਸੋਹਣੀ ਬੋਦੀ ਵੇਖੋ, ਬਿਲਕੁਲ ਬਿਲਕੁਲ ਆਪਾਂ ਕਹਿ ਦਈਏ ਵੀ ਜਿਵੇਂ ਚਾਹ ਦੇ ਕੱਪ ਜਿੱਡਾ ਬਿਲਕੁਲ ਕੰਨ ਲੱਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ
ਬਹੁਤ ਸੋਹਣੀ ਹੈ ਵੱਛੀ, ਚੰਗੀ ਹੈ, ਸਾਰੀ ਚੰਗੀ ਹੈ।
ਹਜੇ ਤੇ ਚਾਂਬੜਾ ਮਾਰਦੀ ਕਰਮ ਵਾਲੀ।
ਜਵਾਕ ਪੁਣੇ ਚ ਨਾ ਜੇ, ਹਾਂ
ਹਾਂਜੀ ਹਾਂਜੀ ਲੇਵਾ ਲੂਆ ਫਿਰ ਵੇਖੋ ਵੱਛੀ ਨੂੰ।
ਸਾਰੀ ਚੰਗੀ ਹੈ।
ਹਾਂਜੀ ਨਾ ਰਹੀ ਹੁਣ।
ਆ ਲਓ, ਕੋਈ ਗੱਲ ਨਹੀਂ,
ਆ ਜਾਓ, ਆ ਜਾ ਆ ਜਾ। ਵੱਛੀ ਵਿਖਾਉਣੇ ਇੱਕੋ ਮਿੰਟ ਹੀ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਵੱਛੀ ਇਹ ਵੀ ਦੋਸਤੋ ਬਹੁਤ ਸੋਹਣੀ ਹੈ, ਠੀਕ ਆ ਜੀ, ਚੰਗੀ ਆ, ਪਸੰਦ ਆਊਗੀ। ਮੇਰੇ ਭਰਾ ਕੋਈ ਘਰੇ ਟਿਕਾਉਣੀ ਚਾਹੁੰਦਾ ਜਾਂ ਕੋਈ ਅੱਗੇ ਵਪਾਰ ਲੈਣ ਦੇ ਵਿੱਚ, ਚਲੋ ਕਿਸੇ ਦੀ ਆਪੋ ਆਪਣੀ ਇੱਛਾ, ਘਰੇ ਰੱਖਣ ਵਾਲੇ ਵੀਰ ਵਾਸਤੇ ਬਹੁਤ ਵਧੀਆ।
ਆ ਵੇਖੋ ਪਰ ਆ ਸੀਲ ਫਿਰ ਐਡੀ ਆ ਨਾ।
ਹਾਂ,
ਆ ਵੇਖੋ,
ਮਜਾਲ ਕੋਈ ਕਹਦੇ ਗੱਲਬਾਤ ਹੈ।
ਆ ਡਰਦੀ ਆ।
ਹਾਂ ਲੈ, ਆ ਡਰਦੀ ਆ ਨਾਲੇ ਆ ਬੈਠ ਖੜੀ ਕੋਲ ਮਾੜਾ ਜਿਹਾ
ਹਾਂਜੀ ਵੇਖੋ ਚਵਾਈ,
ਬੰਬੇ ਪਾਸ ਹੀ ਹੈਗੇ
ਮਤਲਬ ਕਿਸੇ ਬੰਨੋਂ ਖੁੰਝੀ ਨਹੀਂ ਆ, ਸਿਰਫ ਪਤਲੀ ਪਤਲੀ ਜ਼ਰੂਰ ਆ ਵੱਛੀ, ਉਹ ਵਰਦੇ ਹਿਸਾਬ ਨਾਲ।
ਆ, ਉਹ ਨਹੀਂ ਚੜ ਜੂਗਾ ਚੰਮ ਕਰਮ ਵਾਲੀ ਤੇ, ਕੋਈ ਸੇਵਾ ਵਾਲਾ ਵੀਰ ਲੈ ਗਿਆ ਨਾ।
ਹਾਂ ਵੀਰੇ ਰੇ ਵੱਛੀ ਸੂ ਕੇ ਤੈਨੂੰ ਪਤਾ ਅੱਠੀਂ ਦਹੀਂ ਦਿਨੀ ਸਿੱਧਾ ਹੁੰਦਾ ਡੰਗ।
ਹਾਂ, ਤੇ ਬਵੰਜਾ ਕਿੰਨੇ ਦੀ ਲਾਸਟ?
ਛੇ ਦਿਨ ਮੁੱਲ ਪਚਵੰਜਾ ਬਵੰਜਾ ਦੀ ਲਾਸਟ ਛੋਟ ਹੋ ਜੂ, ਛੋਟ ਛੋਟ ਕਰਦਾ ਵੀਰੇ ਬਵੰਜਾ ਹਜ਼ਾਰ ਚ।
ਮੁੱਲ ਪਚਵੰਜਾ ਤੇ ਦੇ ਲੈ ਜਿਹੜੀ ਬਵੰਜਾ ਹਜ਼ਾਰ ਆ, ਬਵੰਜਾ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਠੀਕ ਹੈ ਜੀ।
ਵੇਖੋ ਥਣ, ਵੇਖੋ ਚਵਾਈ,
ਮੈਂ ਨਾ ਕੋਈ ਕਸਰਾਂ ਨਹੀਂ ਰਹਿ ਗਈਆਂ ਕਿ।
ਜਿੱਧਰ ਦੀ ਮਰਜ਼ੀ ਚਵਾਈ, ਮੈਂ ਲੱਤ ਚੁੱਕਣ ਦਾ ਨਹੀਂ ਪਤਾ, ਆਪਣਾ ਜੂੜ ਪਾ ਲਓ, ਆਪਾਂ ਜੂੜ ਵੀ ਪਾ ਲੈਨੇ ਉਦਾਂ ਚੋਲੀ।
ਲਓ ਵੀ ਦੋਸਤੋ, ਇਹ ਅੱਜ ਨਾਗ ਨੇ ਅੰਮ੍ਰਿਤ ਵੀਰ ਦੇ ਕੋਲੇ। ਬਾਕੀ ਪਸ਼ੂ ਆਪੋ ਆਪਣੀ ਜਗ੍ਹਾ ਤੇ ਸਾਰੇ ਅੱਜ ਚੰਗੇ ਆ, ਠੀਕ ਹੈ ਜੀ। ਤੋਕੜ ਗੱਬਣ ਖਰੀਦਣਾ।
ਇਹਦੀ ਵੱਛੀ ਵੀਰ ਜੀ ਆ ਜਾਓ, ਆ ਵੇਖੋ ਐਚ ਐਫ ਪਿਓਰ, ਵੇਖੋ ਵੱਛੀ ਨਸਲ, ਇਹਦੇ ਨਾਲ ਮਾਂ ਨੂੰ ਜਿਆਦੀ ਵੱਛੀ, ਬੱਚਾ ਵੇਖੋ ਤਿਆਰ ਮਗਰ ਕਿੱਡਾ ਹੋਣਾ ਹੈ।
ਵੱਛੀ ਕਿਹੜੀ ਆ? ਐਚ ਐਫ। ਲਓ ਜੀ, ਆ ਵੱਛੀ ਆ, ਵੇਖੋ ਕਬੂਤਰ। ਹਾਂ ਹਾਂ, ਬਹੁਤ ਵਧੀਆ। ਲਓ ਵੀ, ਠੀਕ ਹੈ ਜੀ, ਚੰਗੀ ਵੱਛੀ ਆ ਦੋਸਤੋ, ਇੱਕ ਨਹੀਂ ਜੋੜੀ ਲੈ ਕੇ ਜਾਓਗੇ ਤੁਸੀਂ, ਠੀਕ ਆ ਜੀ, ਬਵੰਜਾ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ
ਇਹ ਅੱਜ ਨਗ ਨੇ ਅੰਮ੍ਰਿਤ ਦੇ ਇਸ ਕਿੱਲੇ ਤੇ, ਇਸ ਫਾਰਮ ਤੇ, ਠੀਕ ਆ ਜੀ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਮਾਲ ਸਾਫ ਸੁਥਰਾ ਸਾਰਾ, ਤੇ ਜਿਵੇਂ ਜਿਵੇਂ ਵੀ ਜਿਹੜਾ ਵੀ ਐਨੀਮਲ ਕਿਸੇ ਭਰਾ ਨੂੰ ਪਸੰਦ ਆਉਂਦਾ, ਉਹਦੀ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਲਓ। ਤੇ ਅੰਮ੍ਰਿਤ ਬੋਲ ਨੰਬਰ ਇੱਕ ਆਪਣੇ।
ਵੀਰੇ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ, ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋਵੇਂ ਤੇ WhatsApp ਚੱਲਦਾ। ਕੋਈ ਵੀਰ ਮੇਰਾ ਆਨਲਾਈਨ ਸੌਦਾ ਕਰਦਾ ਉਹਦੀ ਫੁੱਲ ਗਰੰਟੀ, ਉਹ ਜਿਹੜਾ ਇੱਥੇ ਚੋ ਕੇ ਤਸੱਲੀ ਕਰ ਗਿਆ ਉਹਦੀ ਤੁਹਾਨੂੰ ਪਤਾ ਸਿਰਦਰਦੀ ਖਤਮ ਆਪਣੀ, ਹਨਾ।
ਬਿਲਕੁਲ ਜੀ, ਬਿਲਕੁਲ।
ਦੋ ਟਾਈਮ ਤਿੰਨ ਟਾਈਮ ਆਪਣਾ ਆਪਣੇ ਘਰੇ ਚੋਲੇ, ਜਿਹੜਾ ਆਪਾਂ ਡੰਗਰ ਆਨਲਾਈਨ ਭੇਜਾਂਗੇ ਉਹਦੀ ਆਪਣੀ ਦੋ ਦਿਨਾਂ ਦੀ ਗਰੰਟੀ ਗਾੜੀ ਸੇਵਾ ਦਾ।
ਹਾਂ, ਗਾੜੀ ਸੇਵਾ ਦਾ ਕੰਮ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਬਾਤ ਸੀਗੀ, ਇਹ ਡਿਟੇਲ ਸੀ ਅੱਜ ਇਸ ਵੀਡੀਓ ਦੇ ਵਿੱਚ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।